Pakistan ਜਾਵੇਗਾ ਸਿੱਖ ਸ਼ਰਧਾਲੂਆਂ ਦਾ ਜੱਥਾ। ਪਹਿਲਗਾਮ ਹਮਲੇ ਤੋਂ ਬਾਅਦ ਪਹਿਲੀ ਵਾਰ ਦੱਸਦੇ ਕਿ Sikh Jatha ਜਾ ਰਿਹਾ ਹੈ। ਸਵੇਰੇ 8 ਵਜੇ SGPC ਦਫ਼ਤਰ ਤੋਂ ਰਵਾਨਗੀ ਹੋਏਗੀ। ਤਾਂ ਜਥੇਦਾਰ ਗੜਗੱਜ ਵੀ ਜਥੇ ਦੇ ਨਾਲ ਜਾਣਗੇ Pakistan. ਤਾਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ, ਦੱਸਦੇ ਕਿ ਉਸ ਨੂੰ ਮਨਾਉਣ ਦੇ ਲਈ Pakistan ਜਥਾ ਜਾ ਰਿਹਾ ਹੈ। ਹਾਲਾਂਕਿ ਪਹਿਲਾਂ ਇਜਾਜ਼ਤ ਨਹੀਂ ਸੀ ਮਿਲੀ, ਪਰ ਹੁਣ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਗਈ। ਉਸ ਤੋਂ ਬਾਅਦ ਅੱਜ ਰਵਾਨਗੀ ਹੋ ਰਹੀ ਹੈ। ਕੱਲ ਮਨਾਇਆ ਜਾ ਰਿਹਾ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ। 10 ਦਿਨ Pakistan ਦੇ ਵਿੱਚ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣਗੇ। ਤਾਂ 13 ਨਵੰਬਰ ਨੂੰ ਦੱਸ ਦਈਏ ਕਿ ਵਾਪਸ ਆਵੇਗਾ ਸਿੱਖ ਸ਼ਰਧਾਲੂਆਂ ਦਾ ਇਹ ਜੱਥਾ ਔਰ 2100 ਸ਼ਰਧਾਲੂ ਨੇ ਜਿਸ ਦੇ ਵਿੱਚ ਜਾ ਰਹੇ ਨੇ। ਇਸ ਤੋਂ ਇਲਾਵਾ ਇਹ ਵੀ ਜਾਣਕਾਰੀ ਹੈ ਕਿ ਜਥੇਦਾਰ ਵੀ ਜਾਣਗੇ Pakistan, ਉਹਨਾਂ ਦੇ ਵੱਲੋਂ ਵੀ ਉੱਥੇ ਜਾ ਕੇ ਸ਼ਮੂਲੀਅਤ ਕੀਤੀ ਜਾਣੀ ਹੈ। ਸਿੱਧਾ ਰੁਖ ਕਰਾਂਗੇ, ਰਾਜੀਵ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਸਾਡੇ ਨਾਲ ਲਾਈਵ ਮੌਜੂਦ ਨੇ। ਰਾਜੀਵ, ਅੱਜ ਉਹ ਦਿਨ ਹੈ, ਸ਼ਰਧਾਲੂਆਂ ਦੇ ਲਈ ਵੱਡਾ ਦਿਨ ਹੈ ਸੁਭਾਵਿਕ ਤੌਰ ਤੇ, ਜਦੋਂ Pakistan ਜਾਣਗੇ, ਉੱਥੇ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨਗੇ। ਕਦੋਂ ਦਾ ਸਮਾਂ ਹੈ ਜਦੋਂ ਰਵਾਨਗੀ ਹੋਏਗੀ?
ਬਿਲਕੁਲ ਗੁਰਜੋਤ, 8 ਵਜੇ ਦੇ ਕਰੀਬ ਇਹ ਜੱਥਾ ਜਿਹੜਾ ਹੈ SGPC ਦਫ਼ਤਰ ਤੋਂ ਰਵਾਨਾ ਕੀਤਾ ਜਾਣਾ। ਔਰ ਜੇਕਰ SGPC ਵੱਲੋਂ ਜਿਹੜੇ ਸ਼ਰਧਾਲੂਆਂ ਦੇ ਪਾਸਪੋਰਟ ਭੇਜੇ ਗਏ ਸੀ ਉਹਨਾਂ ਦੀ ਗੱਲ ਕਰਾਂ ਤਾਂ 1806 ਜਿਹੜੇ ਪਾਸਪੋਰਟ ਨੇ ਉਹ ਦਿੱਲੀ ਐਮਬੈਸੀ ਦੇ ਵਿੱਚ ਭੇਜੇ ਗਏ ਸੀ, ਜਦਕਿ 1796 ਜਿਹੜੇ ਸ਼ਰਧਾਲੂ ਨੇ ਉਹ ਅੱਜ SGPC ਵੱਲੋਂ ਭੇਜੇ ਜਾਣ ਵਾਲਾ ਜਿਹੜਾ ਜੱਥਾ ਹੈ ਉਸ ਦੇ ਵਿੱਚ ਮੌਜੂਦ ਰਹਿਣਗੇ। ਔਰ ਇਸ ਤੋਂ ਇਲਾਵਾ ਖਾਸ ਗੱਲ ਇਹ ਹੈ ਕਿ ਇਸ ਵਾਰ ਅਕਾਲ ਤਖਤ ਸਾਹਿਬ ਦੇ ਜਿਹੜੇ ਕਾਰਜਕਾਰੀ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਵੀ ਇਸ ਜੱਥੇ ਦੇ ਨਾਲ Pakistan ਜਾ ਰਹੇ ਨੇ। ਉੱਥੋਂ ਦੇ ਜਿਹੜੇ ਗੁਰਧਾਮ ਨੇ ਉਹਨਾਂ ਦੇ ਦਰਸ਼ਨ ਕਰਨਗੇ, ਉੱਥੋਂ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਹੋਣਗੇ ਜਾਂ ਵੱਖ-ਵੱਖ ਮੁਲਕਾਂ ਤੋਂ ਜਿਹੜੇ ਸਿੱਖ ਜੱਥੇ ਪਹੁੰਚਣੇ ਨੇ ਉਹਨਾਂ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਕੀਤੀ ਜਾਏਗੀ। ਤਾਂ ਇੱਕ ਵਾਰ ਮੈਂ ਤਸਵੀਰਾਂ ਦਿਖਾ ਦਿਆਂ, SGPC ਦਫ਼ਤਰ ਦੇ ਬਾਹਰ ਮੌਜੂਦ ਹਾਂ ਔਰ ਜਿਹੜੇ ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਨੇ ਉਹਨਾਂ ਨੂੰ ਪਾਸਪੋਰਟ ਜੋ ਹੈ 2 ਦਿਨ ਪਹਿਲਾਂ ਹੀ ਵੰਡ ਦਿੱਤੇ ਗਏ ਸੀ। ਤਾਂ ਹੁਣ ਇਹ ਸਾਰੇ ਜਿਹੜੇ ਸ਼ਰਧਾਲੂ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਜੱਥਾ ਇੱਥੋਂ ਰਵਾਨਾ ਹੋਏਗਾ ਔਰ ਇਹ ਸਾਰੇ ਜਿਹੜੇ ਖੁਦ ਨੂੰ ਵਡਭਾਗਾ ਮਹਿਸੂਸ ਕਰ ਰਹੇ ਨੇ, ਕਿਉਂਕਿ ਸਿੱਖਾਂ ਵੱਲੋਂ ਹਰ ਰੋਜ਼ ਅਰਦਾਸ ਕੀਤੀ ਜਾਂਦੀ ਹੈ ਕਿ ਜਿਹੜੇ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਤਾਂ ਉਹਨਾਂ ਦੇ ਦਰਸ਼ਨ ਦੀਦਾਰ ਦੀ ਹਰ ਇੱਕ ਸਿੱਖ ਹਰ ਰੋਜ਼ ਮੰਗ ਕਰਦਾ। ਤਾਂ ਅੱਜ ਉਹ ਜਿਹੜੀ ਮੰਗ, ਉਹ ਅਰਦਾਸ, ਉਹ ਸੁਪਨਾ ਪੂਰਾ ਹੋਣ ਜਾ ਰਿਹਾ। ਤਾਂ ਜਿਹੜੇ ਚਿਹਰਿਆਂ ਦੇ ਉੱਤੇ ਖੁਸ਼ੀ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈ। ਗੱਲਬਾਤ ਵੀ ਕਰ ਲੈਂਦੇ ਆ। ਬਾਪੂ ਜੀ, ਕਿੱਥੋਂ ਆਏ ਹੋ ਔਰ ਪਹਿਲੀ ਵਾਰ ਜਾ ਰਹੇ ਹੋ ਜਾਂ ਪਹਿਲਾਂ ਵੀ ਜਾ ਚੁੱਕੇ?
ਪਹਿਲੀ ਵਾਰ ਜਾ ਰਹੇ ਹਾਂ। ਜ਼ਿਲ੍ਹਾ ਮੋਗਾ ਮੇਰਾ, ਪਿੰਡ ਤਖਾਣਵੱਧ ਹੈ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਬਹੁਤ ਖੁਸ਼ੀ ਹੈ, ਪਹਿਲੀ ਵਾਰੀ Pakistan ਜਾ ਰਹੇ ਹਾਂ।
ਜਿਸ ਤਰ੍ਹਾਂ ਮੈਂ ਗੱਲ ਕੀਤੀ ਕਿ ਹਰ ਰੋਜ਼ ਅਰਦਾਸ ਕਰਦਾ ਸਿੱਖ ਕਿ ਗੁਰਧਾਮਾਂ ਦੇ ਦਰਸ਼ਨ, ਤਾਂ ਅੱਜ ਉਹ ਅਰਦਾਸ ਪੂਰੀ ਹੋਣ ਜਾ ਰਹੀ।
ਹਾਂ, ਅੱਜ ਹਾਂ ਉਸ ਅਰਦਾਸ ਜਿਹੜੀ ਹੈ ਉਹਦੇ ਮੁਤਾਬਕ ਅੱਜ ਅਸੀਂ ਦਰਸ਼ਨਾਂ ਨੂੰ ਜਾ ਰਹੇ ਹਾਂ।
ਤਾਂ ਬਿਲਕੁਲ ਖੁਸ਼ੀ ਜਿਹੜੀ ਹੈ ਹਰ ਕਿਸੇ ਦੇ ਚਿਹਰੇ ਤੇ ਹੈ। ਬੀਬੀ, ਤੁਸੀਂ ਵੀ ਪਹਿਲੀ ਵਾਰੀ ਜਾ ਰਹੇ
ਹਾਂਜੀ, ਅਸੀਂ ਵੀ ਪਹਿਲੀ ਵਾਰ ਜਾ ਰਹੇ ਹਾਂ।
ਹੋ? ਕੀ ਚੱਲ ਰਿਹਾ ਮਨ ਦੇ ਵਿੱਚ ਕਿ ਅੱਜ ਉਹਨਾਂ ਅਸਥਾਨਾਂ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਸਾਡੇ ਕੈਨੇਡਾ ਦੇ ਵੀਜ਼ੇ ਲੱਗੇ ਸੀ, ਪਰ ਸਾਨੂੰ ਕੋਈ ਪਰਵਾਹ ਨਹੀਂ ਸੀ ਵੀ ਅਸੀਂ ਇੱਥੇ ਜਾਣਾ ਹੀ ਜਾਣਾ। ਸਾਨੂੰ ਬਹੁਤ ਖੁਸ਼ੀ ਹੋਈ ਹੈ ਇਸ ਗੱਲ ਦੀ।
ਅਸੀਂ ਜਿਸ ਤਰ੍ਹਾਂ ਮੈਂ ਪਹਿਲਾਂ ਪੁੱਛਿਆ ਵੀ ਅਰਦਾਸ ਪੂਰੀ ਹੋਣ ਜਾ ਰਹੀ ਹੈ।
ਹਾਂਜੀ, ਇਹ ਅਰਦਾਸ ਮਨ ਚ ਕਰਦੇ ਸੀ ਵੀ ਸਾਡੇ ਜ਼ਰੂਰ ਦਰਸ਼ਨ ਹੋਣ ਉੱਥੋਂ ਦੇ, ਤੇ ਬਾਬਾ ਜੀ ਨੇ ਸਾਡੇ ਤੇ ਕਿਰਪਾ ਕੀਤੀ ਆ ਬਹੁਤ।
ਤੁਸੀਂ ਸਮਝਦੇ ਹੋ ਵੀ ਸਰਕਾਰਾਂ ਨੂੰ ਵੱਧ ਤੋਂ ਵੱਧ ਸ਼ਰਧਾਲੂਆਂ ਨੂੰ ਵੀਜ਼ੇ ਦੇਣੇ ਚਾਹੀਦੇ ਤਾਂ ਕਿ ਹਰ ਕੋਈ ਦਰਸ਼ਨ ਕਰ
ਹਾਂਜੀ, ਸਾਨੂੰ ਤਾਂ ਐ ਵੀ ਖੁੱਲੇ ਵੀਜ਼ੇ ਦੇਣ ਸਾਰੇ, ਵੀ ਹਰੇਕ ਦੇ ਵੀ ਦਰਸ਼ਨ ਹੋਣ।
ਸਕੇ। ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਿਸ ਤਰੀਕੇ ਦੇ ਨਾਲ ਇਹ ਕਾਫੀ ਖੁਸ਼ ਨੇ, ਤੁਹਾਡੇ ਵੀ ਚਿਹਰੇ ਤੇ ਕਾਫੀ ਰੌਣਕ ਹੈ?
ਹਾਂਜੀ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਪਰਮਾਤਮਾ ਹਰ ਇੱਕ ਦੇ ਦਰਸ਼ਨ ਮੇਲੇ ਕਰਾਵੇ, ਹਰ ਇੱਕ ਸੰਗਤ ਨੂੰ ਹੈ ਵੀ ਅਸੀਂ ਜਾਈਏ, ਤੇ ਸਾਨੂੰ ਵੀ ਅਸੀਂ ਖੁਸ਼ੀ, ਸਾਡੇ ਅੱਜ ਪਹਿਲੀ ਵਾਰ ਅਸੀਂ ਚੱਲੇ ਹਾਂ, ਵੀਜ਼ਾ ਲੱਗਿਆ, ਬਹੁਤ ਮਨ ਖੁਸ਼ ਆ।
ਜਿਸ ਤਰ੍ਹਾਂ ਬਚਪਨ ਤੋਂ ਹੀ ਅਰਦਾਸ ਤਾਂ ਹਰ ਕੋਈ ਕਰਦਾ, ਪਰ ਇੰਨੇ ਸਾਲ ਲੱਗ ਗਏ ਉੱਥੇ ਜਾਣ ਨੂੰ, ਕੀ ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਹੀ ਹੈ ਕਿ ਜਦੋਂ ਉਹਨੇ ਬੁਲਾਉਣਾ?
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ, ਬਾਕੀ ਦਾਣਾ ਪਾਣੀ ਅੰਨ ਜਲ ਜੋ ਵੀ ਆ ਉਹ ਅੱਜ ਪੂਰਾ ਹੋ ਗਿਆ।
ਤਾਂ ਬਿਲਕੁਲ ਹਰ ਕੋਈ ਖੁਸ਼ ਹੈ ਕਿਉਂਕਿ ਅੱਜ ਉਹਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਦੀਦਾਰ ਦਾ ਮੌਕਾ ਮਿਲਿਆ ਜਿਨ੍ਹਾਂ ਨੂੰ ਲੈ ਕੇ ਹਰ ਸਿੱਖ ਹਰ ਰੋਜ਼ ਅਰਦਾਸ ਕਰਦਾ ਹੈ।
ਜੀ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਸ ਤਰ੍ਹਾਂ ਮੈਂ ਸਵਾਲ ਤਾਂ ਮੇਰਾ ਉਹੀ ਹੈ ਕਿ ਕਿੰਨੀ ਕੁ ਖੁਸ਼ੀ ਹੈ, ਕੀ ਚੱਲ ਰਿਹਾ ਮਨ ਦੇ ਵਿੱਚ?
ਸਾਨੂੰ ਤਾਂ ਜੀ ਬਹੁਤ ਖੁਸ਼ੀ ਹੈ ਜੀ, ਪੂਰੀ ਖੁਸ਼ੀ ਹੈ। ਗੁਰੂ ਮਹਾਰਾਜ ਨੇ ਦੁਬਾਰੇ ਦਰਸ਼ਨ ਬਖਸ਼ਤੇ, ਦੂਜਾ ਦੁਬਾਰੇ ਜਾ ਰਹੇ ਹਾਂ ਅਸੀਂ ਜੀ।
ਅੱਛਾ, ਇੱਕ ਵਾਰੀ ਜਾ ਆਏ।
ਇੱਕ ਵਾਰ ਪਹਿਲਾਂ ਜਾਏ ਆ, ਹੁਣ ਦੋ ਤਿੰਨ ਬੰਦੇ ਨਵੇਂ ਨੇ, ਇਹਨਾਂ ਨਾਲ ਜਾ ਰਹੇ ਹਾਂ ਜੀ। ਬਾਬੇ ਨਾਨਕ ਦੀ ਬਹੁਤ ਕਿਰਪਾ ਜੀ, ਸੱਚੇ ਪਾਤਸ਼ਾਹ।
ਤਾਂ ਬਿਲਕੁਲ ਹਰ ਕੋਈ ਖੁਸ਼ ਨਜ਼ਰ ਆ ਰਿਹਾ। ਹੋਰ ਵੀ ਬਹੁਤ ਸਾਰੇ ਸ਼ਰਧਾਲੂ ਤੁਸੀਂ ਦੇਖ ਸਕਦੇ ਹੋ ਇੱਥੇ। ਹਾਂਜੀ ਮਹਾਂਪੁਰਸ਼ੋ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਜਾ ਰਹੇ ਹੋ ਜਥੇ ਦੇ ਨਾਲ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮਹਾਰਾਜ ਸਾਹਿਬ ਜੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ, ਸਾਰੀ ਸ੍ਰਿਸ਼ਟੀ ਨੂੰ ਬਹੁਤ ਬਹੁਤ ਮੁਬਾਰਕਾਂ ਜੋ ਅੱਜ ਦਾ ਸ਼ੁਭ ਦਿਹਾੜਾ ਵਾ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਮੀ ਸੱਚਾ ਟੋਆ, ਇੱਕ ਬਾਬਾ ਕਾਰ ਰੂਪ ਦੂਜਾ ਰਬਾਬੀ ਮਰਦਾਨਾ ਜਾਹਰ ਪੀਰ ਜ਼ਿਕਰ ਗੁਰੂ ਬਾਬਾ। ਬਾਬਾ ਜੀ ਦੇ ਸਥਾਨ ਜੋ ਪ੍ਰਗਟ ਹੋਏ ਆ, ਉਹਨਾਂ ਦੇ ਸਥਾਨਾਂ ਦੇ ਦਰਸ਼ਨ ਦੀਦਾਰ ਨੂੰ ਜਿਹੜੀਆਂ ਅੱਜ ਸੰਗਤਾਂ ਜਾ ਰਹੀਆਂ, ਬੜਾ ਚਾਅ, ਖੁਸ਼ੀ, ਖੇੜਾ, ਤੇ ਉਹ ਚਾਅ ਨੂੰ ਜਿਹੜਾ ਹਰਿਮੰਦਰ ਸਾਹਿਬ ਤੋਂ।
ਥੋੜੇ ਥੋੜੇ ਭਾਵੁਕ ਵੀ ਨਜ਼ਰ ਆ ਰਹੇ ਤੁਸੀਂ।
ਹਾਂਜੀ, ਬਹੁਤ ਖੁਸ਼ੀ ਦੀ ਬਹੁਤ ਜ਼ਿਆਦੀ ਆ ਕਿ ਜੋ ਸੰਗਤਾਂ ਜਾਂਦੀਆਂ ਵਾ। ਤੁਹਾਡਾ ਵੀ ਬੜਾ ਸੰਯੋਗ ਆ ਜੀ, ਤੁਸੀਂ ਪੁਰਾਤਨ ਜਿਹੜੇ ਆ 20-25 ਸਾਲ ਹੋ ਗਏ ਸੰਗਤਾਂ ਨੂੰ ਜਿਹੜਾ ਵਾ ਇੰਟਰਵਿਊ ਲੈ ਕੇ, ਤੇ ਸੰਗਤਾਂ ਦਾ ਜਿਹੜਾ ਪਿਆਰ ਹੈ ਉਹ ਦੂਰ ਨੇੜੇ।
ਮੈਂ ਜਿਹੜਾ ਬਜ਼ੁਰਗਾਂ ਨੂੰ ਵੀ ਸਵਾਲ ਕੀਤਾ ਸੀ ਕਿ ਸਿੱਖ ਹਰ ਰੋਜ਼ ਸਵੇਰੇ ਸ਼ਾਮ ਅਰਦਾਸ ਕਰਦਾ ਕਿ ਜਿਹੜੇ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਾਂ ਕੀ ਅੱਜ ਉਹ ਅਰਦਾਸ ਉਹਨਾਂ ਦੀ ਪੂਰੀ ਹੋਣ ਜਾ ਰਹੀ ਹੈ?
ਹਾਂਜੀ ਹਾਂਜੀ, ਉਹ ਜੀ ਹਰ ਸਾਲ ਹੀ ਹਰ ਸਮਾਂ ਹੀ ਅਰਦਾਸ ਸਿੱਖਾਂ ਦੀ ਪੂਰੀ ਹੈ ਜੀ। ਤੁਧ ਅੱਗੇ ਮੰਗਣ ਨੂੰ ਹੱਥ ਜੋੜ ਖਲੀਫਾ ਹੋਈ, ਸਤਿਗੁਰ ਦੇ ਮਹਾਰਾਜ ਚਰਨਾਂ 'ਚ ਬਸ ਬੇਨਤੀ ਕਰਨ ਦੀ ਲੋੜ ਹੈ ਗੁਰੂ ਸਾਹਿਬ ਜੀ ਦੇ ਅੱਗੇ। ਸਤਿਗੁਰ ਮੇਰਾ ਸਦਾ ਦਿਆਲਾ ਮੋਹਿ ਦੀਨ ਕੋ ਰਾਖ ਲਿਆ। ਸਤਿਗੁਰ ਬਹੁਤ ਮਹਾਰਾਜ ਦਿਆਲੂ ਆ, ਤੇ ਸੰਗਤਾਂ ਨੂੰ ਹੋਰ ਵੀ ਵੀਜ਼ੇ ਮਿਲਣੇ ਚਾਹੀਦੇ ਆ। ਬਾਹਰ ਦੇ ਮੁਲਕੋਂ ਫੋਰਨ ਤੋਂ ਸੰਗਤਾਂ ਆਣ ਕੇ ਨਮਸਤਕ ਹੋਣ ਡੀਆਂ Nankana Sahib, ਪੰਜਾ ਸਾਹਿਬ।
ਮੈਂ ਸਾਹਮਣੇ ਮੋਗੇ ਤੋਂ ਜਿਹੜੇ ਆਏ ਆ ਬਾਬਾ ਜੀ, ਕਹਿੰਦੇ ਸਾਡਾ ਕੈਨੇਡਾ ਦਾ ਵੀਜ਼ਾ ਲੱਗਾ ਸੀ, ਉਹ ਛੱਡ ਕੇ ਪਹਿਲਾਂ ਇੱਧਰ ਜਾਣ ਦਾ ਫੈਸਲਾ।
ਵਾਹ ਜੀ ਵਾਹ, ਕਿੰਨੀ ਵਧੀਆ ਜੀ। ਵੇਖੋ ਕਿੱਡਾ ਵੇਖੋ ਕੈਨੇਡਾ ਨੂੰ ਲੋਕ ਤਰਸਦੇ ਆ, ਚਲੋ ਕਿ ਛੇਤੀ ਵੀਜ਼ਾ ਲੱਗੇ, ਪਰ ਕਿੰਨੀ ਭਾਵਨਾ ਕਿ ਸੰਗਤ ਕਹਿੰਦੀ ਹੈ ਕਿ ਸਾਨੂੰ ਉੱਧਰ ਲੱਗ ਗਿਆ। ਇਸ ਕਰਕੇ ਬਹੁਤ ਹੀ ਸਾਰੀ ਸੰਗਤ ਨੂੰ, ਸਾਰੇ ਵਿਸ਼ਵ ਨੂੰ, ਗੁਰੂ ਨਾਨਕ ਲੇਵਾ ਸਿੱਖ ਸਮਾਜ ਨੂੰ, ਦੇਸ਼ਾਂ ਵਿਦੇਸ਼ਾਂ ਦੇ ਬੈਠੇ ਸਿੱਖਾਂ ਨੂੰ ਪੰਥ ਦੀ ਬਾਬਾ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਕਰੋੜਾਂ ਅਰਬਾਂ ਮੁਬਾਰਕਾਂ। ਬਾਣੀ ਬਾਣੇ ਨਾਲ ਜੁੜੋ, ਮਹਾਰਾਜ ਸਾਹਿਬ ਜੀ ਦੇ ਸਥਾਨਾਂ ਦੇ ਦਰਸ਼ਨ ਦੀਦਾਰ ਕਰੋ। 2030 ਤੱਕ ਗੁਰੂ ਸਾਹਿਬ ਜੀ ਕਿਰਪਾ ਕਰਨ, 2030 ਤੋਂ ਪਹਿਲੋਂ ਪਹਿਲੋਂ ਇਹ ਜਿਹੜੇ ਪਾਸਪੋਰਟ ਦਾ ਸਿਸਟਮ ਆ, ਕਰਤਾਰਪੁਰ ਸਾਹਿਬ ਤੋਂ ਵੀ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਮੰਗਿਆ ਕਿ ਹਾਂਜੀ, ਉਹ ਮੈਚ ਪਹਿਲ ਜੇ ਮੈਚ ਤੁਸੀਂ ਖਿਲਾਇਆ ਵਾ, ਚਲੋ ਆਗੂ ਬੈਠੇ ਕੁਰਸੀਆਂ ਤੁਹਾਨੂੰ ਦਿੱਤੀਆਂ ਮਹਾਰਾਜ ਨੇ, ਪਾਤਸ਼ਾਹ ਨੇ ਵਡਿਆਈਆਂ ਦਿੱਤੀਆਂ, ਸ੍ਰਿਸ਼ਟੀ ਦੇ ਮਹਾਰਾਜ ਤੁਹਾਨੂੰ ਕੁਰਸੀਆਂ ਤੇ ਬਹਾਇਆ ਵਾ, ਪਰ ਕੁਰਸੀਆਂ ਵਾਲੇ ਕੰਮ ਕਰੋ ਤੇ ਸੰਗਤ ਨੂੰ ਜਿਹੜਾ ਵੱਧ ਤੋਂ ਵੱਧ ਕਰਤਾਰਪੁਰ ਸਾਹਿਬ ਦਾ ਵੀਜ਼ਾ ਵੱਡੀ ਪੱਧਰ ਤੇ ਮਿਲਣਾ ਚਾਹੀਦਾ, ਜਿਹੜਾ ਕਿ ਜੋ ਆਧਾਰ ਕਾਰਡ ਹੈ, ਸਿਰਫ ਆਧਾਰ ਕਾਰਡ ਚੈੱਕ ਕਰਕੇ ਕਰਤਾਰਪੁਰ ਸਾਹਿਬ ਨੂੰ 7 ਮਹੀਨੇ ਹੋ ਗਏ ਆ, ਉਹ ਵੀ ਖੋਲ੍ਹਣਾ ਚਾਹੀਦਾ।
ਉਹ ਵੀ ਲਾਂਘਾ ਵੀ ਬੰਦ ਆ,
ਤੁਸੀਂ ਮੈਚ ਕਰਾਇਆ, ਹੋਰ ਕੋਈ ਜੋ ਆਪਣਾ ਸਿਲਸਿਲਾ ਹੈ ਹਿੰਦੁਸਤਾਨ ਦੀ ਦੁੱਖ ਸੁੱਖ ਆ, ਉਹ Pakistan ਨਾਲ ਸਾਂਝ ਕਰਨੀ ਚਾਹੀਦੀ। ਉਹ ਬੇਗਾਨੇ ਨਹੀਂ ਆ ਉਹਨਾਂ ਦਾ, ਜੇ ਤੁਹਾਡੇ ਹਿੰਦੁਸਤਾਨ ਦਾ ਨੁਕਸਾਨ ਹੋਇਆ, ਉਧਰ ਵੀ ਬਹੁਤ ਨੁਕਸਾਨ ਹੋਇਆ। ਇਸ ਕਰਕੇ ਜਿਹੜੇ ਗੁਰਸਿੱਖਾਂ ਦੇ ਧਾਮ ਆ, ਉਹਨੂੰ ਛੇਤੀ ਤੋਂ ਛੇਤੀ ਜਿਹੜਾ ਵਾ ਉੱਥੇ ਉਹਨੂੰ ਆਧਾਰ ਕਾਰਡ ਤੇ ਕੀਤਾ ਜਾਵੇ ਤੇ ਕਰਤਾਰਪੁਰ ਸਾਹਿਬ ਦੇ ਖੁੱਲ੍ਹੇ ਸੰਗਤ ਦਰਸ਼ਨ ਕਰਕੇ ਪੰਜਾਬ ਦੀ ਸੰਗਤ, ਖਾਸ ਕਰਕੇ ਜੋ ਸਾਡੇ ਬਜ਼ੁਰਗ ਆ, ਸਾਡੇ ਵੱਡੇ ਵਡੇਰੇ ਆ, ਕੁਝ ਜਿਹੜੇ ਚੜ੍ਹਾਈ ਕਰ ਗਏ ਆ, ਅਸੀਂ ਉਹ ਦੁੱਖ ਵੇਖਿਆ 30-40 ਸਾਲਾਂ 'ਚ ਬਹੁਤ ਵੇਖਿਆ ਜੀ। ਹੁਣ ਉਹ ਹਾਂਜੀ ਆ ਸੁਪਨਾ ਰਹਿ ਗਿਆ ਜੀ, ਸਾਡੇ ਵੱਡੇ ਵਡੇਰੇ ਬਹੁਤ ਚੜ੍ਹਾਈ ਕਰ ਗਏ ਆ, ਪਰ ਜਿਹੜਾ ਆਹ ਸਮਾਂ ਵਾ ਸੰਗਤ ਨੂੰ ਵੱਧ ਤੋਂ ਵੱਧ ਵੀਜ਼ਾ ਮਿਲੇ ਤੇ ਆਧਾਰ ਕਾਰਡ ਤੇ ਵੱਧ ਤੋਂ ਵੱਧ 20, 25, 50 ਹਜ਼ਾਰ, ਲੱਖ, 2, 3, 10 ਲੱਖ ਸੰਗਤ ਜਿਹੜੀ ਆ ਕਰਤਾਰਪੁਰ, ਇਹ ਜਿਹੜੀ ਕਰਤਾਰਪੁਰ ਸਾਹਿਬ, ਉਹ ਤੋਂ ਸਵੇਰੇ ਆ ਵਾਲੇ ਜੋ ਸੰਗਤ ਸ਼ੁਰੂ ਹੋਵੇ ਤੇ ਮਹਾਰਾਜ ਸਾਹਿਬ ਜੀ ਦੀ ਬਾਣੀ ਚੱਲੇ, ਕੀਰਤਨ ਚੱਲੇ, ਮਹਾਰਾਜ ਸਾਹਿਬ ਜੀ ਦੇ ਹੁਕਮ ਆ, ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ, ਕਰਨੀ ਨਾਮਾ ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ, ਭੁੱਖਾ ਨੰਗਾ ਅਰਥੀਆ ਖਾਲੀ ਕੋਈ ਨਾ ਜਾਏ, ਇਹ ਵਰਤੇਗੀ ਰੀਤ ਕਰਨੀ ਨਾਮਾ ਜੋ ਪੜੇ।
ਕਿਉਂਕਿ ਉਹਨਾਂ ਦਾ ਸੁਪਨਾ ਹੀ ਰਹਿ ਗਿਆ ਕਿ ਅਸੀਂ ਦਰਸ਼ਨ ਕਰਨੇ, ਮਤਲਬ ਵੱਧ ਤੋਂ ਵੱਧ ਸੰਗਤ ਹਰ ਰੋਜ਼ ਜਿਹੜੀ ਹੈ ਦਰਸ਼ਨ ਕਰ।
ਜਿਹੜਾ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਕਰਨੀ ਨਾਮਾ ਮੱਕੇ ਮਦੀਨੇ ਆ, ਕਾਜ਼ੀ ਰੁਕਨਦੀਨ ਦੇ ਨਾਲ ਜੋ ਗੱਲਾਂ ਬਾਤਾਂ ਵਿਚਾਰਾਂ ਹੋਈਆਂ, ਉਹ ਕਰਨੀ ਨਾਮਾ ਜਿਹੜਾ ਪੜ੍ਹੇਗਾ, ਜਿਹੜਾ ਸੁਣ ਵੀ ਲਊਗਾ, ਉਹਨੂੰ ਮਹਾਰਾਜ ਸਾਹਿਬ ਜੀ ਬਹੁਤ ਹੀ ਵਡਿਆਈਆਂ, ਬੜੀਆਂ ਸ਼ਕਤੀਆਂ, ਬੜੀਆਂ ਰਹਿਮਤਾਂ ਦਿੰਦੀਆਂ।
ਜੀ
ਜੋ ਸੋ ਸਾਰੀ ਸੰਗਤ ਨੂੰ, ਸਾਰੇ ਸਿੱਖ ਸਮਾਜ ਨੂੰ, ਸਾਰੇ ਮੀਡੀਆ ਨੂੰ ਬਹੁਤ ਮੁਬਾਰਕਾਂ ਕਿ ਅੱਜ ਦੇ ਦਿਨ ਜਿਹੜਾ ਬਹੁਤ ਖੁਸ਼ੀ ਹੈ। ਵਾਹਿਗੁਰੂ ਜੀ ਕਾ।
ਬਿਲਕੁਲ, ਖਾਸ ਖਾਸ ਜਿਹੜੀ ਚਿਹਰੇ ਤੇ ਰੌਣਕ, ਖੁਸ਼ੀ ਜਿਹੜੀ ਹੈ ਨਜ਼ਰ ਆ ਰਹੀ। ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਜੱਥਾ ਜਿਹੜਾ ਉਹ 8 ਵਜੇ ਰਵਾਨਾ ਹੋਣਾ ਹੈ ਔਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੋ ਕਿ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹ ਵੀ ਅੱਜ ਇਸ ਜੱਥੇ ਦੇ ਨਾਲ Pakistan ਜਾ ਰਹੇ ਨੇ। ਹੋਰ ਵੀ ਸੰਗਤਾਂ ਨੇ, ਕੀ ਕਹਿਣਾ ਚਾਹੁੰਦੇ ਹੋ? ਪਹਿਲੀ ਵਾਰੀ ਜਾ ਰਹੇ ਹੋ ਤੇ ਕਿੰਨੀ ਕੁ ਖੁਸ਼ੀ ਹੈ ਮਨ ਦੇ ਵਿੱਚ?
ਹਾਂਜੀ, ਮੈਂ ਪਹਿਲੀ ਵਾਰ ਜਾ ਰਿਹਾ। ਬਹੁਤ ਖੁਸ਼ੀ ਹੈ। ਬੜੇ ਚਿਰ ਦੀ ਮਨ 'ਚ ਸ਼ਰਧਾ ਸੀ ਵੀ ਗੁਰੂ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਦੇ ਦਰਸ਼ਨ ਕਰੀਏ। ਅੱਜ ਉਹ ਵਡਭਾਗਾ ਦਿਨ ਆਇਆ ਜਦੋਂ ਜਿਹੜੀ ਬੜੇ ਚਿਰ ਤੋਂ ਮਨ 'ਚ ਮਨਸ਼ਾ ਸੀ, ਉਹ ਅੱਜ ਪੂਰੀ ਹੋਣ ਲੱਗੀ ਆ।
ਹਰ ਸਿੱਖ ਹਰ ਰੋਜ਼ ਅਰਦਾਸ ਵੀ ਕਰਦਾ ਕਿ ਜਿਹੜੇ ਗੁਰਧਾਮਾਂ ਨੂੰ ਵਿਛੋੜਿਆ ਗਿਆ, ਅੱਜ ਉਹਨਾਂ ਦੇ ਦਰਸ਼ਨ ਦੀਦਾਰ ਦਾ ਮੌਕਾ।
ਹਾਂਜੀ, ਦੋ ਦੋ ਟਾਈਮ ਤੇ ਹਰ ਸਿੱਖ ਹਰ ਗੁਰਦੁਆਰਾ ਸਾਹਿਬ ਵਿੱਚ ਜਾਂ ਹਰ ਸਿੱਖ ਆਪਣੇ ਘਰ ਵਿੱਚ ਬੈਠ ਕੇ ਵੀ ਜਦੋਂ ਨਿਤਨੇਮ ਕਰਦਾ, ਉਦੋਂ ਅਰਦਾਸ ਕਰਦਾ ਕਿ ਜਿਹੜੇ ਵਿਛੜੇ ਗੁਰਧਾਮ ਉਹਨਾਂ ਦੇ ਦਰਸ਼ਨ ਦਿਦਾਰੇ ਜਿਹੜੇ ਉਹ ਸੰਗਤ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਹੋਣ। ਤੇ ਮੈਂ Pakistan ਸਰਕਾਰ ਦਾ ਤੇ ਭਾਰਤ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਜਿਹੜਾ ਸੰਗਤ ਨੂੰ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਹੋਰ ਸਵਾਲ, ਸਮਝਦੇ ਹੋ ਕਿ ਵੀਜ਼ੇ ਜਿਹੜੇ ਆ ਵੱਧ ਤੋਂ ਵੱਧ ਸੰਗਤ ਨੂੰ ਦਿੱਤੇ ਜਾਣ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਦਰਸ਼ਨ ਕਰ?
ਹਾਂ ਬਿਲਕੁਲ ਜੀ, ਇੱਕ ਇਹ ਤਾਂ ਹਰ ਸਿੱਖ ਦੇ ਜਾਂ ਹਰ ਗੁਰੂ ਨਾਨਕ ਨਾਮ ਲੇਵਾ ਜਿਹੜਾ ਸਿੱਖ ਆ ਉਹਦੇ ਮਨ 'ਚ ਸ਼ਰਧਾ ਇਹ ਗੁਰੂ ਸਾਹਿਬ ਦੇ ਜਿਹੜੇ ਚਰਨ ਛੋਹ ਪ੍ਰਾਪਤ ਧਰਤੀਆਂ ਆ ਉਹਨਾਂ ਦੇ ਦਰਸ਼ਨ ਕੀਤੇ ਜਾਣ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੀ ਆ ਵੀਜ਼ੇ ਦੇ ਕੇ ਵੱਧ ਤੋਂ ਵੱਧ ਸੰਗਤਾਂ ਨੂੰ ਜਿਹੜਾ ਮੌਕਾ ਦਿੱਤਾ ਜਾਵੇ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਦਾ, ਗੁਰੂ ਸਾਹਿਬ ਦੇ ਜਿਹੜੇ ਆ ਚਰਨ ਛੋਹ ਪ੍ਰਾਪਤ ਧਰਤੀਆਂ ਉਹਨਾਂ ਦੇ ਦਰਸ਼ਨ ਦਿਦਾਰੇ ਕਰਨ ਦਾ ਵੱਧ ਤੋਂ ਵੱਧ ਮੌਕਾ ਦਿੱਤਾ ਜਾਵੇ। ਵਾਹਿਗੁਰੂ।
ਬਿਲਕੁਲ, ਕਿਉਂਕਿ ਜ਼ਿਆਦਾਤਰ ਜਿਹੜੇ ਸਿੱਖਾਂ ਦੇ ਧਾਰਮਿਕ ਸਥਾਨ ਨੇ, ਜੇਕਰ ਅਸੀਂ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਦੀ ਗੱਲ ਕਰ ਲਈਏ, ਉਸ ਤੋਂ ਇਲਾਵਾ ਕਰਤਾਰਪੁਰ ਸਾਹਿਬ ਜਿੱਥੇ ਗੁਰੂ ਸਾਹਿਬ ਨੇ ਖੇਤੀ ਕੀਤੀ ਔਰ ਉੱਥੋਂ ਹੀ ਕਈ ਉਪਦੇਸ਼ ਉਹਨਾਂ ਨੇ ਸਿੱਖਾਂ ਨੂੰ ਦਿੱਤੇ।
ਜੀ ਠੀਕ ਹੈ।
ਔਰ ਜੇਕਰ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਦੇਵ ਜੀ ਸਮੁੱਚੀ ਲੋਕਾਈ ਦੇ ਗੁਰੂ ਨੇ, ਚਾਹੇ ਕੋਈ ਹਿੰਦੂ ਹੈ, ਮੁਸਲਮ ਹੈ, ਤਾਂ ਵੱਖ-ਵੱਖ ਨਾਵਾਂ ਦੇ ਨਾਲ ਉਹਨਾਂ ਨੂੰ ਜਾਣਿਆ ਜਾਂਦਾ। ਤਾਂ ਕੱਲ ਉਹਨਾਂ ਦਾ ਪ੍ਰਕਾਸ਼ ਪੁਰਬ ਹੈ। ਪੂਰੀ ਦੁਨੀਆ ਭਰ ਦੇ ਵਿੱਚ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤ ਵਸਦੀ ਹੈ, ਉੱਥੇ ਗੁਰੂ ਘਰਾਂ ਦੇ ਵਿੱਚ ਜਾਂ ਹੋਰ ਥਾਵਾਂ ਤੇ ਜਿਹੜੇ ਸਮਾਗਮ ਨੇ ਉਹ ਕੀਤੇ ਜਾਣਗੇ।
ਜੀ ਜੀ
ਪਰ ਇਹਨਾਂ ਸ਼ਰਧਾਲੂਆਂ ਦੇ ਲਈ ਇੱਕ ਵੱਡਾ ਤੋਹਫਾ ਇਹ ਹੈ ਕਿ ਇਹਨਾਂ ਨੂੰ ਗੁਰੂ ਸਾਹਿਬ ਦੇ ਜਨਮ ਸਥਾਨ ਤੇ ਜਾਣ ਦਾ ਮੌਕਾ ਮਿਲ ਰਿਹਾ, ਨਤਮਸਤਕ ਹੋਣ ਦਾ ਮੌਕਾ ਮਿਲ ਰਿਹਾ, ਤੇ ਇਸ ਕਰਕੇ ਇਹ ਖੁਸ਼ੀ ਜਿਹੜੀ ਹੈ ਇਹਨਾਂ।
ਬਿਲਕੁਲ ਰਾਜੀਵ ਔਰ।